ਕੋਈ ਰੱਬ ਦਾ ਪੁੱਤਰ ਬਣ ਕੇ ਆਇਆ ਹੈ, ਕੋਈ ਰੱਬ ਦਾ ਪੈਗੰਬਰ ਹੈ। ਕੇਵਲ ਤੇ ਕੇਵਲ ਗੁਰੂ ਅਰਜਨ ਦੇਵ ਨੇ ਜਿਹੜੇ ਰੱਬ ਦੇ ਅਵਤਾਰ ਹਨ। ਕੋਈ ਬੰਦਾ ਬਹਿਸ ਕਰ ਸਕਦਾ ਤੇ ਮੈਂ ਖੁੱਲ੍ਹਾ ਚੈਲੰਜ ਹੈ ਵੀ ਕੋਈ ਆਖੇ ਵੀ ਨਹੀਂ ਗਿਆਨੀ ਜੀ। ਕੋਈ ਵਿਸ਼ਨੂੰ ਦਾ ਅਵਤਾਰ ਹੈ, ਕੋਈ ਬ੍ਰਹਮਾ ਦਾ ਅਵਤਾਰ ਹੈ, ਕੋਈ ਸ਼ਿਵ ਜੀ ਦਾ ਅਵਤਾਰ ਹੈ, ਲੇਕਿਨ ਕੇਵਲ ਤੇ ਕੇਵਲ ਗੁਰੂ ਅਰਜਨ ਦੇਵ ਜਿਹੜੇ ਖੁਦ ਰੱਬ ਹਨ। ਪੰਕਤੀ ਮੈਂ ਭੱਟਾਂ ਦੀ ਪੜ੍ਹਾਂ, ਗੁਰੂ ਅਰਜਨ ਪ੍ਰਤੱਖ ਹਰ। ਆਪਾਂ ਕਹਿੰਦੇ ਫਲਾਨਾ ਬੰਦਾ ਫਲਾਣੇ ਵਾਂਗੂ ਪੱਗ ਬੰਨ੍ਹਦਾ ਹੈ, ਫਲਾਨਾ ਫਲਾਣੇ ਵਾਂਗੂ ਤੋੜ ਤੁਰਦਾ ਹੈ, ਫਲਾਣੇ ਦੀ ਫਲਾਣੇ ਵਾਂਗੂ ਆਵਾਜ਼ ਹੈ, ਲੇਕਿਨ ਗੁਰੂ ਅਰਜਨ ਦੇਵ ਰੱਬ ਵਰਗਾ ਨਹੀਂ, ਗੁਰੂ ਅਰਜਨ ਦੇਵ ਆਪ ਰੱਬ ਹੈ। ਗੁਰੂ ਅਰਜਨ ਪ੍ਰਤੱਖ ਹਰ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ। ਆਪਾਂ ਇਕੱਠੇ ਹੋਏ ਹਾਂ, ਕਿਤੇ ਗੁਰੂ ਅਰਜਨ ਦੇਵ ਦਾ ਧਿਆਨ ਧਰਿਆ ਕਰੋ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਜਿਹੜਾ ਗੁਰੂ ਅਰਜਨ ਦੇਵ ਦਾ ਧਿਆਨ ਧਰ ਲਏਗਾ ਨਾ, ਨਾ ਉਹਨੂੰ ਮੁਸੀਬਤ ਤੇ ਨਾ ਉਹ ਜੂਨਾਂ ਚ ਆਏਗਾ। ਇਹਦੀ ਮੈਂ ਉਦਾਹਰਨ ਦੇ ਕੇ ਅੱਗੇ ਪ੍ਰਸੰਗ ਨੂੰ ਤੋਰਾਂਗਾ। ਇਹ ਆਮ ਦੁਨਿਆਵੀ ਕਿਤਾਬਾਂ ਦੀ ਮਿਸਾਲ ਨਹੀਂ, ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੀ ਬਾਣੀ 'ਚ ਇਹ ਘਟਨਾ ਦਾ ਜ਼ਿਕਰ ਹੈ। ਇੱਕ ਬਾਣੀ ਦਾ ਸਿਰਲੇਖ ਹੈ ਚੌਬੋਲੇ। ਜਿਹੜੀ ਉਹ ਚੌਬੋਲੇ ਬਾਣੀ ਹੈ ਨਾ, ਉਹਦੇ ਵਿੱਚ ਚਾਰ ਗੁਰੂ ਪਰਮੇਸ਼ਰ ਦੇ ਪਿਆਰਿਆਂ ਦਾ ਜ਼ਿਕਰ ਹੈ। ਇੱਕ ਜਮਾਲ, ਦੂਜਾ ਪਤੰਗ, ਤੀਜਾ ਸੰਮਣ ਤੇ ਚੌਥਾ ਮੂਸਣ। ਇਹਨਾਂ ਚੌਂ ਦਾ ਜ਼ਿਕਰ ਹੋਣ ਕਰਕੇ ਇਹਦਾ ਸਿਰਲੇਖ ਹੈ ਚੌਬੋਲੇ। ਆਪਾਂ ਗੱਲ ਕੀਤੀ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਮੈਂ ਇਹਨੂੰ ਸੂਖਮ ਰੂਪ ਵਿੱਚ ਕਹਿਣ ਦਾ ਯਤਨ ਕਰਾਂਗਾ, ਕਿਉਂਕਿ ਗੁਰੂ ਅਰਜਨ ਦੇਵ ਰੱਬ ਹੈ ਤੇ ਰੱਬ ਦੀ ਕਥਾ ਇੱਕ ਦੋ ਘਰ ਮਿਲਣਗੇ ਜਿਹਨੂੰ ਕਹਿੰਦੇ ਸ਼ਾਹਾਂ ਦਾ ਘਰ ਹਰ ਪਿੰਡ ਵਿੱਚ। ਉਹਦਾ ਕਾਰਨ ਲੋਕੀ ਉਹਨਾਂ ਕੋਲ ਮਾਇਆ ਲੈ ਕੇ ਲੋੜਾਂ ਪੂਰੀਆਂ ਕਰਦੇ ਸਨ, ਉਹਨਾਂ ਕੋਲ ਜਮ੍ਹਾਂ ਕਰਾਉਂਦੇ ਸਨ। ਇੱਕ ਜਮਾਲ ਨਾਮ ਦਾ ਮੁਸਲਮਾਨ, ਉਹਨੇ ਪ੍ਰਦੇਸ਼ ਵਿੱਚ ਜਾਣਾ ਤੇ ਉਹਦੇ ਕੋਲ ਰਕਮ ਸੀ ਮਾਇਆ। ਪਤੰਗ ਦੇ ਕੋਲ ਆਇਆ ਤੇ ਕਹਿਣ ਲੱਗਾ, ਭਾਈ ਸਾਹਿਬ ਮੈਂ ਤੁਹਾਡੇ ਕੋਲ ਅਮਾਨਤ ਰੱਖਣੀ ਹੈ ਤੇ ਮੇਰੀ ਅਮਾਨਤ ਰੱਖ ਲਓ, ਮੈਂ ਇੰਨੇ ਚਿਰ ਨੂੰ ਆਣ ਕੇ ਲੈ ਲਾਂਗਾ। ਭਾਈ ਪਤੰਗ ਨੇ ਉਹ ਮਾਇਆ ਲੈ ਲਈ ਗੁਥਲੀ। ਜਮਾਲ ਪ੍ਰਦੇਸ਼ ਵਿੱਚ ਚਲਾ ਗਿਆ। ਜਦੋਂ ਉਹ ਵਾਪਸ ਆਇਆ ਤੇ ਉਹਨੇ ਭਾਈ ਪਤੰਗ ਕੋਲ ਆ ਕੇ ਮਾਇਆ ਦੀ ਮੰਗ ਕੀਤੀ ਤੇ ਭਾਈ ਪਤੰਗ ਕਹਿਣ ਲੱਗਾ, ਗੁਰਮੁਖਾ ਤੇਰੀ ਮੇਰੇ ਕੋਲ ਮਾਇਆ ਹੈ ਹੀ ਨਹੀਂ।
ਇੱਥੇ ਆਪਾਂ ਇੱਕ ਅੰਗਰੇਜ਼ੀ ਦੀ ਉਦਾਹਰਨ ਪੜ੍ਹਦੇ, ਟੂ ਐਰਰ is human, ਬੰਦਾ ਗਲਤੀ ਦਾ ਪੁਤਲਾ ਹੈ। ਤੇ ਬਾਣੀ ਵਿੱਚ ਵੀ ਆਉਂਦਾ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ, ਭੁੱਲਣ ਵਿੱਚ ਕੀਆ ਸਭ ਕੋਈ, ਕਰਤਾ ਆਪ ਨਾ ਭੁੱਲੇ। ਆਪਾਂ ਜਿੰਨੇ ਆ ਨਾ, ਆਪਾਂ ਉਹਨੇ ਕਦੇ ਅਲੀ ਦਾ ਧਿਆਨ ਕੀਤਾ, ਕਦੇ ਉਸਮਾਨ ਦਾ ਧਿਆਨ ਕੀਤਾ, ਕਦੇ ਮੁਹੰਮਦ ਸਾਹਿਬ ਦੇ ਅੱਗੇ ਉਹਨੇ ਦੁਆ ਕੀਤੀ। ਤੇ ਇਹ ਸਿੱਖ ਨੇ ਕੀ ਪੜ੍ਹਿਆ? ਇਹ ਪੜ੍ਹਿਆ ਕਰੋ, ਮੈਂ ਪੜ੍ਹਦਾ ਜੀ ਰੋਜ਼। ਜੇ ਭੁੱਲੀ ਜੇ ਚੁੱਕੀ ਸਾਈਂ ਭੀ ਢਿੰਜੀ ਕਾਂਢੀਆ, ਜਿੰਨਾ ਨਿਹੂ ਦੁਜਾਣੇ ਲੱਗਾ ਝੂਰ ਮਰੋਂ ਸੇ ਵਾਂਢੀਆ, ਹਉ ਨਾ ਛੋਡੋ ਕੰਤ ਪਾਸਰਾ, ਸਦਾ ਰੰਗੀਲਾ ਲਾਲ ਪਿਆਰਾ, ਇਹੋ ਮਿੰਜਾ ਆਸਰਾ, ਕਿਸੇ ਹੀ ਕੋਈ ਕੋਏ ਮੰਝ ਨਿਮਾਣੀ ਇੱਕ ਤੂੰ। ਕਿਸੇ ਦਾ ਕੋਈ ਹੋਵੇਗਾ, ਕਿਸੇ ਦਾ ਕੋਈ ਹੋਵੇਗਾ, ਪਰ ਮੇਰਾ ਕੇਵਲ ਤੇ ਕੇਵਲ ਇੱਕ ਤੂੰ ਹੈ। ਗੁਰਮੁਖੋ, ਪਤੰਗ ਦਾ ਹੱਥ ਬਚ ਗਿਆ, ਜਮਾਲ ਦਾ ਸੜ ਗਿਆ। ਜਦੋਂ ਵਾਪਸ ਮੁੜ ਕੇ ਆਇਆ ਤੇ ਪਤੰਗ ਦਾ ਮੱਥਾ ਠਣਕਿਆ ਵੀ ਇਹਨੇ ਇੰਨੀ ਜਿੱਦ ਨਹੀਂ ਸੀ ਕਰਨੀ। ਉਹ ਕਹਿੰਦਾ ਵੀ ਤੈਨੂੰ ਪੈਸੇ ਦਿੱਤੇ ਨੇ, ਮੈਂ ਲਏ ਨਹੀਂ, ਪਰ ਉਹਨੇ ਇੰਨਾ ਹੱਠ ਨਹੀਂ ਸੀ ਕਰਨਾ। ਮਨਾ ਮਾੜਾ ਜਿਹਾ ਦੁਕਾਨ ਤੋਂ ਪੜਤਾਲ ਤਾਂ ਕਰ। ਤੇ ਸਾਡੇ ਵਰਗਾ ਹੁੰਦਾ ਤੇ ਉਹਨੇ ਖਿਲਕੜੀਆਂ ਮਚਾਉਣੀਆਂ ਸੀ, ਆਹ ਬਣਿਆ ਹੀ ਕੰਮ, ਨਾਲੇ ਚੋਰ ਤੇ ਨਾਲੇ ਚਤਰ, ਪੰਜ ਸੌ ਫਰੀ ਮਿਲ ਗਿਆ ਜੀ, ਸਾਡੇ ਵਰਗਾ ਹੁੰਦਾ ਤੇ। ਉਹਨੇ ਦੁਕਾਨ ਦੀ ਫੋਲਾ ਫਾਲੀ ਕੀਤੀ, ਪੰਜ ਸੌ ਰੁਪਈਆ ਵੱਧ ਨਿਕਲਿਆ, ਜੁੱਤੀ ਨਹੀਂ ਪਾਈ, ਨੰਗੇ ਪੈਰੀਂ ਜਮਾਲ ਦੇ ਘਰ ਚੱਲ ਕੇ ਗਿਆ। ਕਹਿਣ ਲੱਗਾ, ਮਿੱਤਰਾ ਮੈਨੂੰ ਮੁਆਫੀ ਦੇ ਦੇ, ਮੈਥੋਂ ਗਲਤੀ ਹੋਈ ਹੈ। ਤੇ ਜਮਾਲ ਕਹਿਣ ਲੱਗਾ, ਭਾਈ ਮੈਂ ਪੈਸੇ ਨਹੀਂ ਲੈਣੇ। ਕਹਿੰਦਾ ਕਿਉਂ? ਕਹਿੰਦਾ ਪੈਸੇ ਤੈਨੂੰ ਖੁਦਾ ਨੇ ਦਿੱਤੇ ਐ, ਮੈਂ ਨਹੀਂ ਲੈਣੇ। ਤੇ ਭਾਈ ਪਤੰਗ ਨੇ ਪੰਕਤੀਆਂ ਪੜ੍ਹੀਆਂ, ਹੱਕ ਪਰਾਇਆ ਨਾਨਕਾ ਉਹ ਸੂਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੇ ਜਾਂ ਮੁਰਦਾਰ ਨਾ ਖਾਏ। ਸਿੱਖ ਵਾਸਤੇ ਪਰਾਇਆ ਹੱਕ ਖਾਣਾ ਮੁਰਦਾ ਖਾਣ ਦੇ ਤੁਲ। ਢਿੰਜੀ ਕਾਂਢੀਆ ਕਿਸ ਹੀ ਕੋਈ ਕੋਏ, ਮੰਝ ਨਿਮਾਣੀ ਇੱਕ ਤੂੰ। ਕਿਸੇ ਦਾ ਕੋਈ ਹੋਵੇਗਾ, ਕਿਸੇ ਦਾ ਕੋਈ ਹੋਵੇਗਾ, ਤੇ ਮੇਰਾ ਤੂੰ। ਤੇ ਫਿਰ ਭਾਈ ਜਮਾਲ ਇਹਦੀ ਬਾਂਹ ਫੜਨੀ ਪੈਣੀ ਸੀ। ਇਸ ਦ੍ਰਿਸ਼ਟਾਂਤ ਦੇ ਵਿੱਚ ਮੈਂ ਤੁਹਾਨੂੰ ਇੱਕੋ ਇੱਕ ਬੇਨਤੀ ਕਰਨੀ ਚਾਹੁੰਦਾ ਹਾਂ, ਆਪਾਂ ਕੇਵਲ ਤੇ ਕੇਵਲ ਇਹ ਗੁਰੂ ਦੇ ਸਨਮੁਖ ਅਰਦਾਸ ਕਰਿਆ ਕਰੀਏ, ਜਣੇ ਖਣੇ ਦਾ ਧਿਆਨ ਨਾ ਕਰੀਏ। ਸਾਡੇ ਬਾਪੂ ਨੇ ਆਖਿਆ ਸੀ, ਕਹਿ ਨਾਨਕ ਸੁਣ ਬਾਬਰ ਮੀਰ, ਤੁਝ ਤੇ ਮੰਗੇ ਸੋ ਅਹਿਮਕ ਫਕੀਰ। ਬਾਬਰ ਦੇ ਘਰ ਵਿੱਚੋਂ ਬਾਬਰ ਦਾ ਪੁੱਤ ਹਮਾਯੂ ਤਾਂ ਖਡੂਰ ਸਾਹਿਬ ਆਇਆ ਇੱਕ ਮੱਲ ਖਾੜਾ ਜੇ। ਮੈਨੂੰ ਜਵਾਬ ਮਿਲ ਗਿਆ। ਮੈਨੂੰ ਕਈ ਗੁਰਮੁਖਾਂ ਨੇ ਪਾਰਿਆਂ ਪੁੱਛਿਆ ਵੀ ਗਿਆਨੀ ਜੀ, ਆ ਜਿਹੜਾ ਆਪਾਂ ਕਬੱਡੀਆਂ ਕਰਾਉਂਦੇ ਆ, ਮੇਲਿਆਂ ਤੇ ਇੰਨੇ ਪੈਸੇ ਨਾਲ ਟੂਰਨਾਮੈਂਟ ਕਰਾਉਣੇ ਦਾ ਕੀ ਲਾਭ ਹੈ? ਉਹ ਕੁਦਰਤੀ ਤੌਰ ਤੇ ਮੈਨੂੰ ਤਾਂ ਜਵਾਬ ਨਹੀਂ ਸੀ ਆਉਂਦਾ, ਪਰ ਮੈਨੂੰ ਇਤਿਹਾਸ ਚੋਂ ਮਿਲ ਗਿਆ। ਇਹ ਪਰੰਪਰਾ ਗੁਰੂ ਅੰਗਦ ਦੇ ਸੱਚੇ ਪਾਤਸ਼ਾਹ ਨੇ ਕੱਢੀ ਹੈ ਕਿ ਜੇ ਸਰੀਰ ਤੰਦਰੁਸਤ ਨਹੀਂ, ਬਾਣੀ ਕਿਵੇਂ ਪੜ੍ਹੇਗਾ, ਦੁਸ਼ਟ ਦਾ ਮੁਕਾਬਲਾ ਕਿਵੇਂ ਕਰੇਗਾ? ਉੱਥੇ ਗੁਰਦੁਆਰਾ ਮੱਲ ਖਾੜਾ, ਪਾਤਸ਼ਾਹ ਉੱਥੇ ਕੁਸ਼ਤੀਆਂ ਕਰਾ ਰਹੇ ਨੇ। ਮਾਜੂ ਆਇਆ, ਜਿੰਨੇ ਨੇਤਾ ਲੋਕ ਨੇ ਇਹਨਾਂ ਨੂੰ ਗੁਰਮੁਖੋ ਮੈਂ ਦੀ ਬਿਮਾਰੀ, ਜਿਵੇਂ ਆਪਾਂ ਕਹਿੰਦੇ ਵੀ ਮੈਂ ਚੌਲ ਖਾਣੇ ਨੇ, ਮੈਂ ਖੀਰ ਖਾਣੀ ਹੈ, ਜਿਹੜੇ ਲੀਡਰ ਨੇ ਨਾ ਇਹ ਮੈਂ ਖਾਂਦੇ ਜੇ, ਮੈਂ ਤੇ ਮੈਂ ਖੁਰਾਕ ਵੀ ਹੈ। ਜਦੋਂ ਬੰਦਾ ਆਉਂਦਾ ਨਾ ਤਾਂ ਮੈਂ ਤੁਹਾਨੂੰ ਬੇਨਤੀ ਕਰਾਂ, ਜੇ ਤੁਹਾਡੇ ਨਹੀਂ ਨਾ ਆਉਂਦਾ ਤੇ ਕਿਰਪਾ ਕਰੇ ਵਾਹਿਗੁਰੂ ਆਵੇ, ਕਿਰਪਾ ਕਰੇ ਨਾ ਹੀ ਆਉਣ ਜੇ ਆਉਂਦੇ ਤੇ। ਜਦੋਂ ਲੀਡਰ ਆਉਂਦੇ ਨਾ ਤੇ ਚਿਮਚੇ ਕਹਿਣਗੇ ਗਿਆਨੀ ਜੈਕਾਰਾ ਛੱਡ। ਮੈਂ ਕਿਹਾ ਵੀ ਚਮਕੌਰ ਦਾ ਕਿਲ੍ਹਾ ਜਿੱਤ ਕੇ ਆਏ ਨੇ, ਕਾਹਦਾ ਜੈਕਾਰਾ ਛੱਡੀਏ? ਜੈਕਾਰਾ ਛੱਡਿਆ ਕਰੋ ਐਸ ਬਾਪੂ ਦਾ, ਜਿਹੜੇ ਅੱਜ ਵੀ ਨਹੀਂ, ਜਿਹੜੇ ਕੱਲ੍ਹ ਵੀ ਨਹੀਂ, ਇਹਨਾਂ ਦੇ ਜੈਕਾਰੇ ਕਾਹਦੇ? ਜੈਕਾਰ ਕੀਓ ਧਰਮੀਆਂ ਕਾ ਪਾਪੀ ਕੋ ਡੰਡ ਦਿਓ ਏ। ਦੁਨੀਆ ਨਾ ਸਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕਤੀ। ਜਿਹੜੇ ਅੱਜ ਵੀ ਹੈ ਨਹੀਂ ਕੱਲ੍ਹ ਵੀ, ਇਹਨਾਂ ਜੈਕਾਰ ਕਾ ਜੈਕਾਰਾ ਛੱਡਣਾ ਤੇ ਇਹਦਾ ਛੱਡ ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਟਰੁੱਥ ਇੱਕ ਯੂਨੀਵਰਸਲ ਸੱਚਾਈ ਸੀ ਹੈ ਤੇ ਸੱਚ ਹੈ ਤੇ ਸੱਚ ਹੋਵੇਗਾ। ਗੁਰਦੇਵ ਨੇ ਪਰਵਾਹ ਨਹੀਂ ਕੀਤੀ। ਕਿਉਂ? ਬੇਪਰਵਾਹ ਸਦਾ ਰੰਗ ਹਰ ਕੇ ਜਾਂ ਕੋ ਪਾਤ ਸੁਆਮੀ, ਪਰਵਾਹ ਨਹੀਂ ਕਿਸੇ ਕੇਰੀ ਬਾਝ ਸੱਚੇ ਨਾਏ। ਗੁਰੂ ਕੇ ਚਰਨਾਂ ਤੇ ਡਿੱਗ ਕੇ ਕਹਿਣ ਲੱਗਾ ਜੀ ਮੈਂ ਭੁੱਲ ਗਿਆ। ਤੇ ਗੁਰਦੇਵ ਕਹਿੰਦੇ ਚੰਗਾ ਜੇ ਭੁੱਲ ਮੰਨ ਲਈ ਹੈ ਨਾ, ਬਾਰਾਂ ਸਾਲ ਬਾਅਦ ਤੈਨੂੰ ਤਖਤ ਮਿਲ ਜਾਏਗਾ। ਉਸ ਤਖਤ ਤੇ ਬੈਠਾ ਹੈ ਜਹਾਂਗੀਰ। ਆਪਾਂ ਪੰਚਮ ਪਾਤਸ਼ਾਹ ਦੀ ਸ਼ਹੀਦੀ ਦੇ ਬਾਰੇ ਪੰਜ ਸੱਤ ਤਰ੍ਹਾਂ ਦੀਆਂ ਵੱਖ ਇਹਦੇ ਕਾਰਨ ਲੱਭਦੇ ਹਾਂ, ਲੇਕਿਨ ਸਭ ਤੋਂ ਵੱਡਾ ਕਾਰਨ ਜਿਹੜਾ ਮੈਂ ਤੁਹਾਨੂੰ ਬੇਨਤੀ ਕੀਤੀ ਕਿ ਬਾਬਰ ਦੇ ਘਰ ਨੂੰ, ਦਿੱਲੀ ਦਰਬਾਰ ਨੂੰ ਗੁਰੂ ਘਰ ਨਾਲ ਅਲਰਜੀ ਹੈ। ਇੱਕ ਲਫ਼ਜ਼ ਅੱਜ ਕੱਲ੍ਹ ਪੜ੍ਹੇ ਲਿਖੇ ਬੋਲਦੇ ਨੇ ਆਟੋਬਾਇਓਗ੍ਰਾਫੀ, ਪੰਜਾਬੀ 'ਚ ਆਪਾਂ ਕਹਿੰਦੇ ਸਵੈ ਜੀਵਨੀ, ਹਿੰਦੀ 'ਚ ਕਹਿੰਦੇ ਆਤਮ ਕਥਾ। ਜਿਹੜੀ ਜਹਾਂਗੀਰ ਦੀ ਤੋਜ ਕੇ ਜਹਾਂਗੀਰੀ ਉਹਦੇ 'ਚੋਂ ਲਿਖਦਾ ਹੈ, ਇੱਕ ਅਰਜਨ ਨਾਮੇ ਹਿੰਦੂ ਫਕੀਰ ਬਿਆਸਾ ਦਰਿਆ ਦੇ ਕੰਢੇ ਦੇ ਉੱਪਰ ਝੂਠ ਦੀ ਦੁਕਾਨ ਲਾ ਕੇ ਬੈਠਾ ਹੈ ਤੇ ਮੇਰਾ ਮਨ ਚਾਹੁੰਦਾ ਕਿ ਮੈਂ ਝੂਠ ਦੀ ਦੁਕਾਨ ਬੰਦ ਕਰਾਂ। ਭੋਲੇ ਭਾਲੇ ਹਿੰਦੂ ਤੇ ਬੇਵਕੂਫ ਮੁਸਲਮਾਨ ਉਹਦੀ ਪੂਜਾ ਕਰਦੇ ਹਨ। ਤੁਸੀਂ ਇਸ ਪੰਕਤੀ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਜਹਾਂਗੀਰ ਦੇ ਮਨ ਵਿੱਚ ਗੁਰੂ ਦੇ ਪ੍ਰਤੀ ਕਿੰਨੀ ਈਰਖਾ ਹੋਵੇਗੀ।